ਸ਼ਹਿਰ ਧਾਰੀਵਾਲ ਵਿੱਚੋਂ ਲੰਘਦੀ ਨਹਿਰ 'ਚ ਉਸ ਸਮੇਂ ਅਫਰਾ ਤਫਰੀ ਦਾ ਮਾਹੌਲ ਹੋ ਗਿਆ, ਜਦੋਂ ਇੱਕ ਲੜਕੀ ਨੇ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੌਕੇ ਤੇ ਮੌਜੂਦ ਰੇਹੜੀ ਫੜੀ ਵਾਲੀ ਤੇ ਕੁਝ ਦੁਕਾਨਦਾਰਾਂ ਨੇ ਦਲੇਰੀ ਦਿਖਾਉਂਦੇ ਹੋਏ ਲੜਕੀ ਨੂੰ ਪਾਣੀ ਦੇ ਤੇਜ਼ ਵਹਾਅ 'ਚੋਂ ਸਹੀ ਸਲਾਮਤ ਬਾਹਰ ਕੱਢ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਲੜਕੀ ਦਿਮਾਗੀ ਤੌਰ ਤੇ ਪਰੇਸ਼ਾਨ ਲੱਗ ਰਹੀ ਸੀ ਤੇ ਸਵੇਰ ਤੋਂ ਹੀ ਨਹਿਰ ਦੇ ਪੁਲ ਦੇ ਆਸ-ਪਾਸ ਘੁੰਮ ਰਹੀ ਸੀ। ਦੁਕਾਨਦਾਰਾਂ ਨੇ ਦੱਸਿਆ ਕਿ ਲੜਕੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਦੀ ਰਹਿਣ ਵਾਲੀ ਹੈ। ਦੁਕਾਨਦਾਰਾਂ ਦਾ ਕਹਿਣਾ ਸੀ ਕਿ ਲੜਕੀ ਨੇ ਦੱਸਿਆ ਕਿ ਉਹ ਕਿਸੇ ਲੜਕੇ ਨਾਲ ਗੱਲਬਾਤ ਕਰਦੀ ਸੀ ਤੇ ਉਸੇ ਨਾਲ ਉਸ ਨੇ ਜ਼ਿੰਦਗੀ ਭਰ ਰਹਿਣ ਦਾ ਸੁਪਨਾ ਦੇਖਿਆ ਸੀ, ਪਰ ਲੜਕੇ ਨੇ ਇਨਕਾਰ ਕਰ ਦਿੱਤਾ, ਜਿਸ ਤੋਂ ਦੁਖੀ ਹੋ ਕੇ ਉਸ ਨੇ ਅਜਿਹਾ ਕਦਮ ਚੁੱਕਿਆ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਸ਼ੋਕ ਕੁਮਾਰ ਆ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ ਮਿੰਟ ਆ ਜਾ। ਉਹ ਕਹਿਣ ਡਈ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ। ਉਹ ਝੱਟ ਲਾਗੇ ਬੈਠੀ ਦੀ। ਗੱਲਬਾਤ ਆਹੋ ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚੱਲ ਜਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਗੁਰਦਾਸ ਦੀ ਕੋਈ ਗੱਲ ਨਹੀਂ। ਆਹ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ ਦੋਵੇਂ ਨੇ ਇੱਥੇ ਆ ਕੇ, ਹੋਰ ਕਿੰਨੇ ਕੱਢਣਾ ਸੀ? ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ। ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਉਹ ਆਈ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸੇ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈਕ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ। ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ। ਹਾਂਜੀ ਹਾਂਜੀ, ਬਚਾ ਜੀ। ਅਸੀਂ ਇਹੀ ਭਾਈ ਕੁਛ ਨਹੀਂ ਕੁਝ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਸ਼ਹਿਰ ਧਾਰੀਵਾਲ ਵਿੱਚੋਂ ਲੰਘਦੀ ਨਹਿਰ 'ਚ ਉਸ ਸਮੇਂ ਅਫਰਾ ਤਫਰੀ ਦਾ ਮਾਹੌਲ ਹੋ ਗਿਆ, ਜਦੋਂ ਇੱਕ ਲੜਕੀ ਨੇ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੌਕੇ ਤੇ ਮੌਜੂਦ ਰੇਹੜੀ ਫੜੀ ਵਾਲੀ ਤੇ ਕੁਝ ਦੁਕਾਨਦਾਰਾਂ ਨੇ ਦਲੇਰੀ ਦਿਖਾਉਂਦੇ ਹੋਏ ਲੜਕੀ ਨੂੰ ਪਾਣੀ ਦੇ ਤੇਜ਼ ਵਹਾਅ 'ਚੋਂ ਸਹੀ ਸਲਾਮਤ ਬਾਹਰ ਕੱਢ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਲੜਕੀ ਦਿਮਾਗੀ ਤੌਰ ਤੇ ਪਰੇਸ਼ਾਨ ਲੱਗ ਰਹੀ ਸੀ ਤੇ ਸਵੇਰ ਤੋਂ ਹੀ ਨਹਿਰ ਦੇ ਪੁਲ ਦੇ ਆਸ-ਪਾਸ ਘੁੰਮ ਰਹੀ ਸੀ। ਦੁਕਾਨਦਾਰਾਂ ਨੇ ਦੱਸਿਆ ਕਿ ਲੜਕੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਦੀ ਰਹਿਣ ਵਾਲੀ ਹੈ। ਦੁਕਾਨਦਾਰਾਂ ਦਾ ਕਹਿਣਾ ਸੀ ਕਿ ਲੜਕੀ ਨੇ ਦੱਸਿਆ ਕਿ ਉਹ ਕਿਸੇ ਲੜਕੇ ਨਾਲ ਗੱਲਬਾਤ ਕਰਦੀ ਸੀ ਤੇ ਉਸੇ ਨਾਲ ਉਸ ਨੇ ਜ਼ਿੰਦਗੀ ਭਰ ਰਹਿਣ ਦਾ ਸੁਪਨਾ ਦੇਖਿਆ ਸੀ, ਪਰ ਲੜਕੇ ਨੇ ਇਨਕਾਰ ਕਰ ਦਿੱਤਾ, ਜਿਸ ਤੋਂ ਦੁਖੀ ਹੋ ਕੇ ਉਸ ਨੇ ਅਜਿਹਾ ਕਦਮ ਚੁੱਕਿਆ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਸ਼ੋਕ ਕੁਮਾਰ ਆ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ ਮਿੰਟ ਆ ਜਾ। ਉਹ ਕਹਿਣ ਡਈ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ। ਉਹ ਝੱਟ ਲਾਗੇ ਬੈਠੀ ਦੀ। ਗੱਲਬਾਤ ਆਹੋ ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚੱਲ ਜਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਗੁਰਦਾਸ ਦੀ ਕੋਈ ਗੱਲ ਨਹੀਂ। ਆਹ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਆਹ ਕੀ ਕਰਾਇਆ ਬਟਾਲਾ ਕੀ ਆ ਉਹ ਉਹ ਕੱਢਿਆ ਹੁਣੇ, ਮੈਂ ਤੇ ਇਹਨੇ ਕੱਢਿਆ ਦੋਵੇਂ ਜਣੇ ਇੱਥੇ ਆ ਕੇ, ਹੋਰ ਕਿੰਨੇ ਕੱਢਣਾ ਸੀ? ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸੇ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈਕ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ। ਹਾਂਜੀ ਹਾਂਜੀ, ਬਚਾ ਜੀ। ਅਸੀਂ ਅਸੀਂ ਭਾਈ ਕੁਛ ਨਹੀਂ ਕੁਝ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।